ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ। ਆ ਵੇਖੋ ਕਿਵੇਂ ਸ਼ਖਸ ਜਿਹੜੇ ਨੇ ਦੁਕਾਨ ਤੇ ਖੜੇ ਗੱਲ ਕਰ ਰਹੇ ਸਨ ਤੇ ਅਚਾਨਕ ਇਹਨਾਂ ਨੂੰ ਭਾਜੜਾ ਪੈ ਗਈਆਂ ਨੇ। ਦਰਅਸਲ ਆਪਸ ਦੇ ਵਿੱਚ ਲੜਦੇ ਹੋਏ ਦੋ ਸਾਂਢ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਾਫੀ ਇਹਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵੇਖੋ ਕਿਵੇਂ ਸਾਂਢ ਜਿਹੜਾ ਕਾਊਂਟਰ ਟੱਪ ਕੇ ਦੁਕਾਨ ਦੇ ਅੰਦਰ ਹੀ ਵੜ ਆਇਆ। ਦੂਜਾ ਸਾਂਢ ਬਾਹਰ ਖੜਾ ਵੇਖਦਾ ਰਿਹਾ ਤੇ ਉਧਰ ਲੋਕ ਜਿਹੜੇ ਨੇ ਉਹ ਡਰਦੇ ਮਾਰੇ ਭੱਜਦੇ ਹੋਏ ਵਿਖਾਈ ਦੇ ਰਹੇ। ਤਾਂ ਤਸਵੀਰਾਂ ਦੇਖ ਕੇ ਲੋਕ ਵੀ ਕੰਬ ਗਏ ਨੇ।